ਹੁੰਦੀ ਆ ਤਾਂ ਹੁੰਦੀ ਆ। ਪਾਂਡੀ ਆ, ਪਾਂਡੀ ਆ, ਥੱਲੇ ਹੀ ਆ ਗਿਆ, ਥੱਲੇ ਹੀ ਆ ਗਿਆ।
ਮੁੱਲ ਕੀ ਆ?
ਮੁੱਲ ਕੀ ਆ, ਕੀ ਆ? ਏਦਾਂ ਕਿਆ ਕਰਦੇ, ਮੁੱਲ ਕੀ ਆ, ਕੀ ਆ? 15 ਕਰਾ ਲਾ, 16 ਕਰਾ ਲਾ।
ਹਾਂ।
ਜਿਹੜੀ ਹਾਂ ਨਾ ਦੇਣੀ ਆ ਨਾ ਆਪਾਂ, ਉਹ 10,000 ਦੀ ਦੇਣੀ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਟੋਟਲ ਚਾਰ ਵਹਿੜਾਂ ਸੇਲ ਕਰਨ ਲਈ ਆ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ ਤੇ ਆਪਾਂ ਗੱਲਬਾਤ ਕਰਾਉਂਦੇ ਆ। ਆਪਾਂ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਕਰਦੇ ਹੁੰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ?
ਵੀਰੇ, ਆਪਣੇ ਕੋਲ ਚਾਰ ਆ ਅੱਜ।
ਠੀਕ ਆ।
ਹਾਂਜੀ।
ਤੇ ਇੱਕ ਤਾਜੀ ਸੂਈ?
ਇੱਕ ਤਾਜੀ ਸੂਈ, ਇੱਕ ਤੋਕੜ, ਇੱਕ ਤੋਕੜ ਗੱਭਣ ਆ ਤੇ ਇੱਕ ਨਾ ਆਪਣੇ ਕੋਲ ਵਹਿੜ ਆ।
ਅੱਛਾ, ਇੱਕ ਵਹਿੜ ਆ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ, ਨਾਮ ਮੇਰਾ ਗਿਆਨ ਸਿੰਘ।
ਹਾਂਜੀ।
ਪਿੰਡ ਸੁਧਾਰ ਰਾਏਪੁਰ ਦਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਵੀਰੇ, 9876284269।
ਠੀਕ ਆ।
ਹਾਂਜੀ।
ਤੇ ਪਹਿਲਾਂ ਅੱਜ ਤੋਂ ਹੀ ਕਰੀਏ ਸ਼ੁਰੂਆਤ?
ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਵੀਰੇ, ਹੁਣ ਇਸ ਟਾਈਮ ਜਿਹੜਾ ਦੁੱਧ ਜਿਹੜਾ ਚੋ ਲੈਣਾ ਨਾ ਦੋ ਟਾਈਮ, 13 ਤੋਂ 14 ਲੀਟਰ ਆ।
ਠੀਕ ਆ।
ਹਾਂ, ਵਿਖਾਵਾ ਇਹਦਾ ਘੱਟ ਆ, ਪਰ ਦੁੱਧ ਇੰਨਾ ਖੁੱਲਾ ਡੁੱਲਾ ਹੈਗਾ।
ਠੀਕ ਆ।
ਹਾਂ।
ਪਹਿਲਾਂ ਤਾਂ ਕਹਿ ਦੇਣਾ ਨਾ ਵੀਰ ਵੀ ਨਾੜੀ ਦੁੱਧ ਆ ਇਹਦੇ।
ਉਹੀ ਮੰਨ ਲਓ।
ਉਹ ਗੱਲ ਹੋਣੀ ਫੇਰ ਇਹਦੇ ਵੀ, ਹਨਾ?
ਬਿਲਕੁਲ, ਬਿਲਕੁਲ, ਬਿਲਕੁਲ।
ਵੀ ਵੀਰ ਨੇ ਇਹ ਗੱਲ ਦੱਸੀ ਸੀ ਕਿ ਜਿਹਦਾ ਦਿਖਾਵਾ ਘੱਟ ਹੋਵੇ, ਉਹਦਾ ਨਾੜੀ ਦੁੱਧ ਹੁੰਦਾ ਵਾ।
ਕੋਈ ਮੇਰਾ ਵੀਰ ਮੇਰੇ ਕੋਲ ਦੋ ਟਾਈਮ, ਚਾਰ ਟਾਈਮ ਚੋ ਕੇ ਤਸੱਲੀ ਕਰਕੇ, ਦੁੱਧ 13 ਤੋਂ 14 ਲੀਟਰ ਠੰਡਾ ਕਰਕੇ ਇਹਦੇ।
ਬੱਚਾ ਕੀ ਮਗਰ ਵੀਰ ਇਹਦੇ?
ਮਗਰ ਵੱਛੀ ਆ।
ਵੱਛੀ ਆ, ਵੱਛੀ ਬੈਠੀ ਆ, ਵੇਖੋ, ਆ ਵੇਖੋ ਜੀ, ਵੱਛੀ ਖਲੋਤੀ ਆ ਜੀ, ਕਰੋ ਚੈੱਕ। ਤੋਰੋ ਵੀਰ ਜੀ ਇਹਨੂੰ। ਆ ਵੇਖੋ ਜੀ, ਕੱਦ ਕਾਠ ਚੈੱਕ ਕਰੋ, ਬਹੁਤ ਸੋਹਣਾ ਵਾ, ਵੱਡੀ ਆ ਸਾਹੀਵਾਲ। ਦੁੱਧ 13 ਲੀਟਰ ਦੱਸਦਾ ਵੀਰ। ਆ ਵੇਖੋ, ਜਿੱਦਾਂ ਵੀਰ ਕਹਿੰਦਾ ਕਿ ਥਕਾਵਾ ਘੱਟ ਆ ਇਹਦਾ ਤੇ ਦੁੱਧ ਹੈਗਾ ਵਾ। ਆ ਵੇਖੋ।
ਬਾਕੀ ਮੇਰਾ ਵੀਰ ਨਾ ਸਵੇਰੇ ਚੋਈ ਆਪਾਂ 7 ਕੁ ਵਜੇ ਆ।
ਹਾਂਜੀ।
ਹੁਣ ਟਾਈਮ ਹੀ ਘੱਟੋ ਘੱਟ ਮੈਂ ਕਿਹਾ ਕਿੰਨਾ ਹੋਇਆ ਹੋਊਗਾ?
ਟਾਈਮ ਲਾਗੇ ਹੋ ਹੀ ਗਿਆ 1:30, 2 ਦੇ ਲਾਗੇ ਬੰਨੇ।
ਹਾਂ, ਮੇਰਾ ਵੀਰ ਸ਼ਾਮਾਂ ਨੂੰ ਤਾਂ ਪੂਰੀ ਬਣਦੀ, ਪਰ ਉਹਦਾ ਵਿਖਾਵਾ ਥੋੜਾ ਘੱਟ ਆ, ਦੁੱਧ ਇੰਨਾ ਪੂਰਾ।
ਠੀਕ ਆ।
ਹਾਂ।
ਬਾਕੀ ਜਿਹੜੇ ਭੈਣ ਭਰਾ ਨੇ ਖਰੀਦਣੀ ਆ, ਚੋ ਕੇ ਲਊਗਾ ਕਿ।
ਨਹੀਂ, ਬਿਲਕੁਲ, ਬਿਲਕੁਲ, ਤਸੱਲੀ ਮਜ਼ਾ।
ਚੋਇਆਂ ਪਤਾ ਲੱਗ ਹੀ ਜਾਣਾ ਵਾ ਕਿੰਨਾ ਕੁ ਵਾ।
ਬਿਲਕੁਲ, ਬਿਲਕੁਲ।
ਹੈਂ?
ਬਿਲਕੁਲ।
ਆਹ ਵੇਖੋ ਜੀ, ਬਾਕੀ ਕੱਦ ਪੂਰਾ ਵੱਡਾ ਵਾ, ਛੋਟਾ ਨਹੀਂਗਾ। ਥਣ ਬੜੇ ਸੋਹਣੇ ਲੱਗੇ ਆ ਜੀ। ਤੇ ਇੱਕ ਗੱਲ ਹੋਰ ਆ, ਧੁੰਨ ਵਾਲੀ ਸਾਹੀਵਾਲ ਆ ਇਹ, ਜਿਹਨੂੰ ਕਹਿ ਦਿੰਦੇ ਨਾ ਪਿਓਰ ਧੁੰਨ ਵਾਲੀ ਆ ਇਹ, ਜਿਹਨੂੰ ਮੰਨਦੇ ਆ ਭੈਣ ਭਰਾ, ਜਿਹੜੀ ਪਿਓਰ ਹੁੰਦੀ ਉਹ ਸਾਹੀਵਾਲ ਆ।
ਵੀਰੇ ਜੇ ਕੋਈ ਸੇਵਾ ਚੰਗੀ ਕਰ ਲਓ, ਚੰਗੀ ਸੇਵਾ ਕਰ ਲਓ ਇਹਦੀ।
ਹਾਂਜੀ,
ਦੁੱਧ ਜ਼ਿਆਦਾ ਨਹੀਂ, 17 18 ਕਿਲੋ ਦੁੱਧ ਹੁਣ ਵੀ ਚਵਾ ਦੂਗੀ।
ਠੀਕ ਆ
ਹਾਂ, ਮਗਰ ਇਹਦੇ ਵੱਛੀ ਆ।
ਜੀ।
ਤੇ ਐ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਬਿਲਕੁਲ ਵਧੀਆ, ਬਿਨਾਂ ਰੱਸੀ ਤੋਂ ਚਵਾਈ ਕਰਾਉਂਦੀ ਹੈ।
ਅੱਛਾ, ਬੱਚਾ ਛੱਡ ਕੇ।
ਹਾਂ, ਬੱਚਾ ਛੱਡ ਕੇ ਬਿਨਾਂ ਰੱਸੀ ਤੋਂ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਵੀਰੇ ਕਰਨ ਨੂੰ ਜਿੰਨਾ ਮਰਜ਼ੀ 35,000 ਕਰੀਏ, 40,000 ਕਰੀ ਜਾਈਏ, ਜਿਹੜੀ ਹਾਂ ਨਾ ਦੇਣੀ ਆਪਾਂ 30,000 ਦੀ ਦੇਣੀ ਹੈ।
ਹਾਂਜੀ, ਛੋੜ ਕਰਦੇ ਆ ਮੌਕੇ ਤੇ,
ਹਾਂ, ਰੁਪਈਆ 500 ਛੋੜ ਕਰ ਦਾਂਗੇ।
ਬਾਕੀ ਫੋਨ ਲਾ ਲੇ ਕੋਈ ਭੈਣ ਭਰਾ ਹਨਾ।
ਹਾਂ,
ਸੋਹਣੀ ਸੁਨੱਖੀ ਪੂਰੀ ਆ, ਥਣ ਚੰਗਾ ਸੋਹਣਾ ਲੱਗਾ ਵਾ, ਕੁਆਲਿਟੀ ਚੰਗੀ ਆ ਜੀ।
ਬਿਲਕੁਲ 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 ਬਿਲਕੁਲ। ਹਾਂਜੀ।
ਦੂਜੇ ਨੰਬਰ ਵਾਲੀ ਤੋਕੜ, ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਤੋਕੜ ਵੀਰੇ। ਵੀਰ ਜੀ, ਇਸ ਟਾਈਮ ਦੁੱਧ ਕੋਲ ਤਿਆਰ 7 ਲੀਟਰ ਆ।
7 ਲੀਟਰ ਦੁੱਧ।
ਹਾਂ।
ਠੀਕ ਆ।
ਹਾਂਜੀ।
ਤੇ ਸੂਈ ਨੂੰ ਪਤਾ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਭਾਜੀ ਪਤਾ ਨਹੀਂ, ਪਰ ਆਪਾਂ ਅੱਜ ਟੀਕਾ ਬੋਲੀ ਗੱਲ ਦੀ ਤਾਂ ਅੱਜ ਭਰਵਾਤਾ, ਪਰਸੋਂ ਵੀ ਆਪਣੇ ਕੋਲ ਆਈ ਹੈ।
ਠੀਕ ਆ ਜੀ, ਠੀਕ ਹੈ।
ਹਾਂਜੀ
ਤੋਰੀ ਇਹਨੂੰ ਵੀ।
ਹਾਂਜੀ।
ਆਹ ਵੇਖੋ ਜੀ, ਚੈੱਕ ਕਰੋ, ਨਸਲ ਆਪੇ ਵੇਖ ਲਓ ਕਿਹੜੀ ਆ, ਸਾਹੀਵਾਲ ਆ ਕਿ ਜਰਸੀ ਆ।
ਅਰੇ ਜਰਸੀ ਆ, ਜਰਸੀ ਆ।
ਮੂੰਹ ਜਰਸੀ ਵਰਗਾ ਵਾ ਤੇ ਉਦਾਂ ਥੋੜੀ ਥੋੜੀ ਸਾਹੀਵਾਲ ਨਾਲ ਮਿਕਸ ਲੱਗਦੀ ਆ। ਰੱਸੀ ਪਾ ਕੇ ਹੁੰਦੀ ਚਵਾਈ ਇਹਦੀ ਵੀਰ ਜੀ?
ਨਹੀਂ ਨਹੀਂ ਵੀਰੇ, ਨਹੀਂ।
ਆਹ ਵੇਖੋ, ਆਹ ਨੱਚਦੀ ਆ ਪੂਰੀ, ਨੱਚ ਕੇ ਦਿਖਾਉਂਦੀ ਆ।
ਆਹ ਲਓ ਭਾਜੀ, ਆਇਆ ਨਾ, ਆਪਾਂ ਹੁਣ ਟੀਕਾ ਲਵਾ ਕੇ ਹਟੇ ਹੀ ਆ ਇਹਨੂੰ।
ਠੀਕ ਆ, ਸਹੀ ਆ।
ਉਹ ਪਰੇ ਪੈ ਪਿਆ ਜੇ। ਹਾਂਜੀ।
ਬਾਕੀ ਕਾਇਮ ਆ, ਲਿੱਸੀ ਨਹੀਂ ਕਿਸੇ ਬੰਨਿਓ ਵੀ, ਥਣ ਵੀ ਸੋਹਣਾ ਲੱਗਾ ਜੀ।
ਨਾ ਇਹ
ਆਹ ਵੇਖੋ, 7 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ ਜੀ।
ਹਾਂਜੀ,
ਇਹ ਵੀਰ ਉਹ ਦੁੱਧ ਦੱਸਦਾ ਜਿਹੜਾ ਚਵਾ ਕੇ ਦੇਣਾ ਵਾ
ਜਿਹੜਾ ਚਵਾ ਕੇ ਦੇਣਾ ਮੇਰਾ ਇਹ। ਇਹ ਨਹੀਂਗਾ ਵੀ ਕਹੀਏ ਸੱਤ ਮੁੜ ਕੇ ਕਿਤੇ ਪੰਜ ਨਿਕਲੇ, ਛੇ ਬਣਾ ਨਿਕਲੂ, ਪੂਰਾ ਸੱਤ ਹੀ ਨਿਕਲੂ ਵੀਰੇ।
ਜੀ। ਮੰਨੇ ਨਾ ਕੋਈ ਭੈਣ ਭਰਾ ਆਵੇ, ਚੋਵੇ ਦੋ ਟਾਈਮ, ਫੇਰ ਪਤਾ ਲੱਗੂ ਹੈ।
ਹਾਂ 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 ਹਾਂ, ਚਵਾ, ਹਾਂ ਸਹੀ ਗੱਲ। ਤੇ ਕੋਈ ਰੱਸੀ ਨਹੀਂ ਪਾਉਣੀ, ਐਦਾਂ ਹੀ ਮਿਲਦੀ ਹੈ।
ਜੇ ਘੱਟ ਨਿਕਲੂ ਤੇ ਤੈਨੂੰ ਝੂਠਾ ਪਾਊਗਾ ਹੀ ਅਗਲਾ ਆ ਕੇ ਹੈ।
ਨਹੀਂ, ਬਿਲਕੁਲ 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 ਜੀ, ਬਿਲਕੁਲ।
ਤੇ ਮੁੱਲ ਕਿੰਨਾ ਕਰਨਾ?
ਮੇਰੇ ਘਰ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਜਿਹਦੀ ਆਪਾਂ ਹਾਂ ਨਾ ਦੇਣੀ ਹੈ, 16,000 ਰੁਪਏ ਦੇਣੀ ਹੈ, ਵਿੱਚੋਂ 500 ਰੁਪਈਆ ਮਾਨ।
ਹਾਂ ਠੀਕ, ਛੋੜ 15 ਦੀ ਕਰਦੇ ਪੂਰੇ ਦੀ, 15 ਦੀ ਕਰਦੇ।
ਹਾਂ, ਦੁੱਧ ਨੇ 10 12 ਕਿਲੋ ਹੀ ਕਰ ਜਾਣਾ ਉਹਨੇ। ਚਲੋ ਠੀਕ ਹੈ ਮੇਰਾ ਵੀਰ। ਗਾਂ ਕਿਤੇ ਏਡੀ ਚੰਗੀ ਹੈ ਨਾ ਕਿਤੇ ਕਿ ਕਿਆ ਹੀ ਬਾਤਾਂ।
ਹਾਂ ਠੀਕ ਆ।
ਹਾਂ, ਉਹ 5-4 ਮਹੀਨੇ ਸਾਰੇ ਗਿਆ ਟਾਈਮ ਨਹੀਂ ਆਉਣਾ।
ਕਿੱਦਾਂ ਦਾ ਵੇਖ ਲਾ ਮਾਹੌਲ ਚਾਲ ਵਾ। ਇੱਕ ਗਿਆਨ ਵੀਰ, ਆਪਾਂ ਆਪਸੀ ਗੱਲ ਕਰਦੇ ਆ, ਮਸ਼ਹੂਰ ਹੋਣ ਲਈ ਲੋਕ ਵੇਖ ਲਾ ਕੀ ਕੁਝ ਕਮਲ ਕਦਾਉਂਦੇ ਆ ਹੈ।
ਨਹੀਂ, ਬਿਲਕੁਲ ਬਿਲਕੁਲ ਭਾਈ, ਸਹੀ ਗੱਲ, ਸਹੀ ਗੱਲ ਹੈ, ਬਿਲਕੁਲ ਭਾਈ।
ਸਹੀ ਗੱਲ ਕਿ ਨਹੀਂ?
ਮੈਂ ਨਾ ਪੂਰੀ ਹੈ।
ਠੀਕ ਆ। ਵੇਖ ਲਾ ਉਹਨੂੰ ਕਿੰਨਾ ਮਸ਼ਹੂਰ ਕਰਦਾ ਉਹ, ਕੀ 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 ਆ ਕੀ।
ਕੀ ਆ, ਕੀ ਆ, ਧੋਂਦੀ ਆ, ਧੋਂਦੀ ਆ, ਪਾਂਡੀ ਆ, ਪਾਂਡੀ ਆ, ਥੱਲੇ ਹੀ ਆ ਗਿਆ, ਥੱਲੇ ਹੀ ਆ ਗਿਆ।
ਕਿ ਜਿੱਥੇ ਜਦੋਂ ਖੋਲੀ ਇੰਸਟਾਗ੍ਰਾਮ ਉਹ ਚੱਲੀ ਜਾਂਦਾ।
ਉਹੋ ਹੀ ਉਹੋ ਹੀ ਉਹੋ ਹੀ।
ਤੇ ਅੱਗੇ ਤੋਕੜ_ਗੱਬਣ।
ਇਹ ਵੀਰੇ ਤੋਕੜ_ਗੱਬਣ ਆਪਾਂ ਨਾ, ਇਹ ਨਾ 5.5 ਮਹੀਨੇ, 6 ਮਹੀਨੇ ਪੂਰੇ ਹੋ ਗਏ ਜੇ ਮੰਨ ਲਓ ਐ ਗਾਂ।
ਅੱਛਾ, ਠੀਕ ਆ,
ਤੇ ਆਪਾਂ ਦੁੱਧ ਦੀ ਹੁਣ ਦਿੱਤਾ ਛੱਡ, ਮਤਲਬ ਥਣ ਪਾਸ ਕਰਾਉਣ ਜੋਗਾ ਅਜੇ ਦੁੱਧ ਹੈਗਾ ਇਹਦੇ ਕੋਲ।
ਠੀਕ। ਅੱਛਾ, ਠੀਕ ਆ।
ਹਾਂ, ਤੇ ਗੱਲ ਇਦਾਂ ਵੀ ਇਹ ਨਾ ਜਿਹੜਾ ਚੌਥਾ ਥਣ ਆ ਉਹ ਅੱਧਾ ਗਿਆ।
ਕਿਹੜਾ ਜੀ?
ਮਗਰਲਾ
ਅੱਛਾ, ਮਗਰਲਾ ਦੁੱਧ ਪਰਲੇ ਬੰਨੇ ਵਾਲਾ।
ਕਬੈਣੀ ਕਰਦਾ। ਹਾਂ, ਇਹ ਨਾ ਕੱਦ ਦੀ ਪੂਰੀ ਵੱਡੀ ਆ, ਦੁੱਧ ਛੱਡਦਾ।
ਠੀਕ ਆ, ਕੱਦ ਦੀ ਪੂਰੀ ਵੱਡੀ ਆ।
ਇਹਦਾ ਮਗਰਲਾ ਥਣ ਨਾ ਆੜਾ ਧਾਰਾਂ ਚ ਆਉਂਦੀਆਂ ਪਰ ਅੱਧਾ ਜੀ।
ਹਾਂ, ਠੀਕ ਆ,
ਹਾਂ, ਕੋਈ ਮੇਰਾ ਵੀ ਤਿੱਲੜ ਮੰਨ ਕੇ ਸੌਦਾ ਕਰ ਲਓ।
ਠੀਕ ਆ, ਠੀਕ ਆ।
ਹਾਂ,
ਤਿੱਲੜ ਮੰਨ ਕੇ ਸੌਦਾ ਕਰ ਲੇ ਕੋਈ।
ਬਾਕੀ ਵੀਰ ਜੀ ਸੂਣ ਤੇ ਲਾਗੇ ਥਣ ਟੀਕੇ ਟੂਕੇ ਲਾ ਕੇ ਚੱਲ ਜੂ ਪੂਰਾ। ਹਾਂ, ਗਾਂ ਵੱਡੀ ਆ।
ਠੀਕ ਆ, ਬਾਕੀ ਅਗਲੇ ਕਿਸਮਤ ਆ ਹਨਾ।
ਹਾਂ, ਗਾਂ ਵੱਡੀ, ਗਾਂ 20 ਲੀਟਰ ਵਾਲੀ ਆ।
ਇਹ ਛੇਵਾਂ ਮਹੀਨਾ ਲੱਗ ਗਿਆ ਨੂੰ
ਛੇਵਾਂ ਮਹੀਨਾ ਜਾਣ ਡਿਆ ਭਾਈ।
ਜਾਣ ਡਿਆ।
ਹਾਂ ਭਾਈ, ਆਪਣੀ ਤਸੱਲੀ ਆ।
ਤੁਸੀਂ ਚੈੱਕ ਕਰਾਈ ਆ ਵੀਰ ਜੀ? ਅੱਛਾ,
ਕੋਈ ਮੇਰੇ ਵੀਰ ਮੇਰੇ ਘਰੋਂ ਐ ਚੈੱਕ ਪਾਸ ਕਰਾਏ ਖੜੀ, ਜੇ ਨਹੀਂ ਤੇ 3 ਦਿਨਾਂ ਤੱਕ ਦੀ ਗਾਰੰਟੀ, ਉਸ ਤੋਂ ਬਾਅਦ ਕੋਈ ਨਹੀਂ।
ਠੀਕ ਆ।
ਸਿੱਧੀ ਜਿਹੜੀ ਗੱਲ ਹੈ। ਹਾਂ, ਪਹਿਲੀ ਗੱਲ ਇੱਥੋਂ ਹੀ ਤੇ ਜੇ ਕੋਈ ਮੇਰਾ ਵੀਰ ਇੱਥੇ ਚੈੱਕ ਕਰਾਊਗਾ, ਉਹਦੇ ਪੈਸੇ ਠੰਡੇ ਟੀਕੇ ਦੇ ਚੈੱਕ ਕਰੇ ਦੇ ਪੈਸੇ ਆਪਾਂ ਦੇਵਾਂਗੇ ਖੁਦ।
ਬਾਕੀ ਇੱਥੋਂ ਚੈੱਕ ਕਰਾ ਲਏ ਹਨਾ, ਜੇ ਨਹੀਂ ਤਾਂ ਆਪਣੇ ਘਰ ਜਾ ਕੇ ਅਗਲੇ ਦਿਨ ਹੀ ਚੈੱਕ ਕਰਾ ਲਏ। ਠੀਕ ਆ, ਸਹੀ ਆ।
ਹਾਂ
ਤੇ ਬਾਕੀ ਛੋੜ ਕਰ ਦਿਓਗੇ ਜੇ ਆਪਣੇ ਘਰ ਜਾ ਕੇ ਵੀ ਕਰਾਉਣੀ ਹੋਈ ਉਹਨੇ ਕਾ?
ਆ ਚਲੋ, ਉਹ ਤਾਂ ਕਰਨੀ ਕਰਨੀ ਆ।
ਆਹੋ, ਤੋਰੋ ਜੀ। ਬਾਕੀ ਮੁੱਲ ਜਿਹੜਾ ਕਰਨਾ ਵਾ ਬਿਲਕੁਲ ਨਿੱਕਾ ਜਿਹਾ ਮੁੱਲ ਕਰਨਾ ਵੀਰ ਨੇ।
ਬਿਲਕੁਲ ਬਿਲਕੁਲ, ਦੇਣ ਲੈਣ ਵਾਲੇ ਕਰਨਾ ਤੇ।
ਤੇ ਦੁੱਧ ਕਿੰਨਾ ਕੁ ਚਵਾਉਂਦੀ ਰਹੀ ਉਦਾਂ?
ਵੀਰ ਜੀ ਘਰਾਂ ਦੇ ਕਹੇ 20-22 ਲੀਟਰ,
ਬਾਕੀ ਜਿੱਡਾ ਕੱਦ ਆ, ਹੋ ਸਕਦਾ 20-22 ਲੀਟਰ ਚਵਾਇਆ ਵੀ ਹੋਵੇ।
ਆਪਾਂ 20-22 ਲੀਟਰ ਕਹਿਣਾ ਤੇ ਨਹੀਂਗਾ, ਦੁੱਧ ਸੇਵਾ ਸਿੱਧੀ ਜਿਹੜੀ ਗੱਲ ਹੈ।
ਹਾਂ, ਠੀਕ ਆ।
ਹਾਂ,
ਬਾਕੀ ਹੁਣ ਸਾਂਭ ਲੂ ਅਗਲਾ, ਜਿੰਨੀ ਸਾਂਭੂ ਦੁੱਧ ਓਨਾ ਹੀ ਚਵਾਉਣਾ ਵਾ।
ਜਿੰਨਾ ਗਾਂ ਵੱਡੀ ਆ ਨਾ ਜਰਸੀ ਨਾਲੇ,
ਹਾਂਜੀ ਹਾਂਜੀ, ਆਹ ਵੇਖੋ ਜੀ, ਕਰੋ ਚੈੱਕ।
ਗਾਂ ਦੇ ਵੀਰੇ ਪੂਰੀ ਤਗੜੀ ਆ। ਕੋਈ ਇਹ ਨਾ ਆਖੇ ਬੁੱਢੜਿਆ ਜਾਂ ਇਦਾਂ ਉਹਦਾ ਕਿ ਦੰਦ ਤੱਕ ਨਾ ਹਿਲਦਾ ਹੋਵੇ ਇਹਦਾ।
ਹਾਂ, ਮੁੱਲ ਕੀ ਆ?
ਹਾਂ, ਮੁੱਲ ਕੀ ਆ, ਕੀ ਆ ਇਦਾਂ ਕਿਆ ਕਰਦੇ, ਮੁੱਲ ਕੀ ਆ, ਕੀ ਆ
ਮੁੱਲ ਕੀ ਆ?
ਇਹ ਜੀ ਕਰਨ ਨੂੰ ਜਿੰਨਾ ਮਰਜ਼ੀ ਕਰ, 15 ਕਰਾ ਲਾ, 16 ਕਰਾ ਲਾ, ਜਿਹੜੀ ਹਾਂ ਨਾ ਦੇਣੀ ਆ ਨਾ ਆਪਾਂ, ਉਹ 10,000 ਰੁਪਏ ਦੀ ਦੇਣੀ ਆ।
ਹਾਂ, ਛੋੜ ਕਿੰਨੀ ਕਰ ਦੇਗਾ?
ਛੋੜ 500 ਰੁਪਇਆ ਕਰ ਦਾਂਗੇ,
ਲਓ ਜੀ, ਆਪਾਂ ਨੀ ਇਹਦੇ ਵਿੱਚ ਕੁਝ ਵੀ ਬੋਲਣਾ।
ਕਿਉਂਕਿ ਵੱਡੀ ਗਾਂ ਵਾ, ਕੋਈ ਇਹ ਨਹੀਂ ਵੀ ਕੋਈ ਇਹ ਨਾ ਬੁੱਢੜੇ ਆ ਇਦਾਂ, ਹੱਦ ਦੂਜੇ ਜਾਂ ਤੀਜੇ ਸੂਏ ਆ ਇਹ।
ਠੀਕ ਆ, ਬਾਕੀ ਫੋਨ ਲਾ ਲੈ ਕੋਈ ਵੀ ਭੈਣ ਭਰਾ।
ਹਾਂ ਬਿਲਕੁਲ ਬਿਲਕੁਲ, ਬਾਕੀ ਸੀਲ ਠੰਡੀ ਹੈ ਵੀਰੇ।
ਆਹ ਵੇਖੋ ਜੀ, ਇਹ ਜੋੜੀ ਨਾਲ ਗਿਫਟ ਦੇ ਦੇਗਾ
ਦੇ ਦਾਂਗੇ ਮੇਰਾ ਵੀਰ, ਇਹਦਾ ਰੇਟ ਮੁੱਲ ਦੇ ਹਿਸਾਬ ਨਾਲ ਕੀਤੇ ਉਦਾਂ।
ਨਾ? ਜੋੜੀ ਨਾਲ ਵੇਖ ਲੈ ਕਰ ਦੀਂਗੇ।
ਚਲੋ ਕੋਈ ਗੱਲ ਨਹੀਂ, ਕਰ ਦਾਂਗੇ, ਕਰ ਦਾਂਗੇ, ਜਿੱਦਾਂ ਕਹੋਗੇ ਉਦਾਂ ਕਰ, ਜਿੱਦਾਂ ਕਹੋਗੇ ਉਦਾਂ ਹੀ ਕਰ ਦਾਂਗੇ।
ਹੈਂ, ਕਿੰਨੇ ਚਿਰ ਦੀ ਹੋ ਗਈ ਉਦਾਂ ਇਹ?
ਇਹ ਵੀਰੇ ਮੂੰਹ ਚਾਰ ਦੰਦ ਆ।
ਅੱਛਾ, 4 ਦਿਨ ਤਾਂ ਹੋ ਗਈ ਆ।
ਹਾਂ, ਤੇ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇੱਕ ਨਾ ਬਣੀ ਨਿਕਲੀ ਖਾਲੀ।
ਠੀਕ ਆ,
ਹਾਂ, ਆਪਣੇ ਘਰ ਦੇ ਨਹੀਂ ਬਣੀ।
ਠੀਕ ਆ।
ਅੱਜ ਇਹਨੂੰ 17-18 ਦਿਨ ਬਣੀ ਨੂੰ ਹੋ ਗਏ ਮੇਰਾ ਵੀ।
ਅੱਛਾ, ਤੁਹਾਡੇ ਘਰ ਬਣੀ ਆ?
ਇਹ ਨਹੀਂ ਪਤਾ ਵੀ ਨਹੀਂ ਮੇਰੇ ਘਰ ਨਹੀਂ ਬਣੀ, ਮੈਂ ਜਿਹੜੀ ਗੱਲ ਉਹਨਾਂ ਮੈਨੂੰ ਕਹੀ ਆ, ਮੈਂ ਉਹੀ ਗੱਲ ਕਹਿਣਾ ਵੀ ਨਿਕਲੇ ਨਾ ਨਿਕਲੇ ਇਹਦੀ ਆ।
ਹਾਂ, ਠੀਕ ਆ।
ਤੇ
ਬਾਕੀ ਸੰਭਾਲਣ ਵਾਲੀ ਆ ਵੱਛੀ, ਹਨਾ?
ਬਸ ਸਾਹਮਣੇ
ਸੰਭਾਲੀ ਕਿਸੇ ਨੇ ਘੱਟ ਆ ਭੈਣ ਭਰਾ।
ਇੱਧਰ ਲਿਆ ਵੇ, ਕੈਮਰਾ ਮਾਰ ਉਧਰ।
ਤੋਰ ਹਾਂ ਮਾੜੀ ਜੀ, ਖੋਲ ਦੇ ਇਹਨੂੰ ਵੀ, ਤੋਰ ਦੇ।
ਪਰਾਲੀ ਖਾਈ ਜਾਂਦੀ ਹੈ, ਨਸਲ ਜਾਤ ਵਾਲੀ ਆ।
ਨਸਲ ਜਾਤ ਪੂਰੀ ਆ। ਆਹ ਵੇਖੋ, ਸਾਂਭੀ ਘੱਟ ਆ ਕਿਸੇ ਭੈਣ ਭਰਾ ਨੇ। ਬਾਕੀ ਵੇਖ ਲਓ, ਜਿਹੜੇ ਭੈਣ ਭਰਾ ਨੂੰ ਸਾਂਭਣ ਵਾਲੇ ਨੂੰ ਦੇਣੀ ਆ, ਜਿਹਨੂੰ ਵੀ ਪਸੰਦ ਹੋਈ ਉਹਨੂੰ ਦੇਣੀ ਆ।
ਬਣਾਈ ਪਹਿਲਾਂ ਨਿਕਲੀ ਖਾਲੀ।
ਠੀਕ ਆ।
ਸੇਵਾ ਹੀ ਨਹੀਂ ਕੀਤੀ ਵਿਚਾਰੀ ਦੀ।
ਜੀ, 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 ਜੀ।
ਹੁਣ 17-18 ਦਿਨ ਬਣੀ ਹੋਏ ਆ।
ਅੱਛਾ, ਤੁਹਾਡੇ ਜਿੱਥੋਂ ਲਿਆਂਦੀ ਉਹਨਾਂ ਕਿਹਾ ਵੀ 17-18 ਦਿਨ। ਥਣ ਚਾਰ ਹੀ ਲੱਗੇ ਆ, ਥਣ ਸੋਹਣੇ ਲੱਗੇ ਆ।
ਚੌਵੇਂ ਚੌਵੇਂ।
ਠੀਕ ਆ।
ਕੋਈ ਪੋੜ ਛਾਂਗ ਵੀ ਨਹੀਂ ਲੱਗੀ ਤੇ ਮੂੰਹ ਚਾਰ ਦੰਦ ਆ ਇਹ।
ਠੀਕ ਆ।
ਹਾਂ।
ਦਸੀਏ ਮੁੱਲ ਕੀ ਆ?
ਕਰੋ ਕਰ ਦੀ 10,000 ਰੁਪਏ।
10,000 ਤੇ ਤੋਕੜ_ਗੱਬਣ ਦਾ ਕੀਤਾ ਵਾ ਤੇ।
ਜੇ ਕਿ ਸੂਣਾ ਨਿਕਲਿਆ ਫੇਰ ਇਹ।
ਬਾਕੀ ਕਿਸਮਤ ਅਗਲੇ ਦੀ ਆ।
ਜਿਹੜੇ ਹਾਂ ਨਾ ਜਿਹੜੀ ਆਪਾਂ ਦੇਣੀ ਆ ਨਾ ਇਹ, ਹਾਂ, ਇਹ 5000 ਦੀ ਦੇਣੀ ਆ।
ਛੋੜ ਕਰ ਦੇਗਾ?
ਕਰ ਦਾਂਗੇ।
ਬਾਕੀ ਜੇ ਕਿਸੇ ਨੂੰ ਜੋੜਾ ਪਸੰਦ ਹੋਇਆ, ਮਾਣ ਕਰ ਦੀਂ ਥੋੜਾ।
ਜੋੜਾ ਪਸੰਦ ਉਹਦੇ ਨਾਲ ਫਿਰ ਫ੍ਰੀ ਦੇ ਦਾਂਗੇ।
ਠੀਕ ਆ।
ਹਾਂ।
ਚਲੋ ਸਹੀ ਹੈ, ਕਿਰਾਇਆ ਬਚ ਜਾਣਾ ਉਹਦਾ, ਹਨਾ, ਜਿੰਨੇ ਖੜਨੀ।
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਕਰਨੀ ਕੋਈ ਗੱਲਬਾਤ ਹੋਰ?
ਬਸ ਚੜ੍ਹਦੀ ਕਲਾ, ਕੋਈ ਮੇਰਾ ਵੀਰ ਆਵੇ ਇੱਥੇ ਤਸੱਲੀ ਕਰਕੇ ਖੜੇ।
ਠੀਕ ਹੈ, ਵੀਰ ਨੂੰ ਲਾ ਲਿਓ ਫੋਨ। ਤੇ ਆਹ ਵੇਖੋ ਜੀ, ਬਹੁਤ ਸੋਹਣੀ ਹੈ। ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ, ਅਸੀਂ ਵੀ ਕੀ ਆ ਕੀ ਆ ਕਰਨਾ ਸ਼ੁਰੂ ਕਰ ਦੇਣਾ ਹੁਣ। ਆਹ ਵੇਖੋ, ਸੋਹਣੀ ਸੁਨੱਖੀ ਪੂਰੀ ਆ। ਧੰਨਵਾਦ ਜੀ।